ਮਨੁੱਖ ਫਿਰ ਕਿਸ ਪ੍ਰੇਰਣਾ ਦੇ ਨਾਲ ਪ੍ਰਮਾਤਮਾ ਦੇ ਮਾਰਗ ਤੇ ਚੱਲਦਾ ਹੈ? ਕਿਉਂਕਿ ਗਿਆਨ ਤੇ ਭਗਵਾਨ ਤੇ ਦੋਵੇਂ ਇਕੱਠੇ ਮਿਲਦੇ ਨੇ। ਮਨੁੱਖ ਚੱਲਦਾ ਹੈ ਮੌਤ ਦੇ ਗਿਆਨ ਕਰਕੇ। ਮਰਨਾ ਮੂਲਾ ਮਰਨਾ ਮੌਤ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਪ੍ਰਮਾਤਮਾ ਦੀ ਗੱਲ ਛੱਡ, ਤੂੰ ਪਹਿਲੇ ਮੌਤ ਨੂੰ ਕਬੂਲ ਕਰ। ਜਦ ਕਿਸੇ ਨਿਕਟਵਰਤੀ ਦੀ ਮੌਤ ਹੋਵੇ ਤੇ ਮਨੁੱਖ ਸ਼ਮਸ਼ਾਨ ਘਾਟ ਤੇ ਪਹੁੰਚਿਆ ਹੋਵੇ, ਹਿਰਦਾ ਸ਼ੁੱਧ ਹੁੰਦਾ ਹੈ, ਪਵਿੱਤਰ ਹੁੰਦਾ ਹੈ। ਸੈਂਕੜੇ ਦਫਾ ਜਪਜੀ ਸਾਹਿਬ ਦੇ ਪਾਠ ਕੀਤੇ ਨੇ, ਹਿਰਦਾ ਸ਼ੁੱਧ ਨਹੀਂ ਹੋਇਆ, ਸ਼ਮਸ਼ਾਨ ਵਿੱਚ ਸ਼ੁੱਧ ਹੋ ਗਿਆ। ਨਾ ਕ੍ਰੋਧ, ਨਾ ਲੋਭ, ਨਾ ਕਾਮ, ਹਿਰਦਾ ਬੈਰਾਗੀ ਹੈ। ਉੱਥੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਬੈਰਾਗੀ ਹੋ ਜਾਂਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ। ਤੇ ਜਿਸ ਨੂੰ ਆਪਣੀ ਮੌਤ ਦਿਖਾਈ ਦੇਵੇ, ਆਪਣੀ ਮੌਤ, ਇਹ ਤੇ ਨਿਕਟਵਰਤੀ ਦੀ ਮੌਤ ਸੀ, ਇਹ ਤੇ ਸੰਬੰਧੀ ਦੀ ਮੌਤ ਸੀ, ਚਾਹੇ ਉਹ ਸੰਬੰਧੀ ਭਰਾ ਸੀ, ਮਾਂ ਸੀ, ਪਿਤਾ ਸੀ, ਦੋਸਤ ਸੀ, ਨਿਕਟਵਰਤੀ। ਨਿਕਟਵਰਤੀ ਦੀ ਮੌਤ ਨਾਲ ਜੈਸੇ ਮੌਤ ਨੇੜੇ ਦਿਖਾਈ ਦਿੱਤੀ, ਹਿਰਦਾ ਸ਼ੁੱਧ ਹੋ ਗਿਆ। ਤੇ ਨਿਕਟਵਰਤੀ ਦੀ ਮੌਤ ਨਾਲ ਹਿਰਦਾ ਇਤਨਾ ਸ਼ੁੱਧ ਹੋ ਗਿਆ ਵਕਤੀ ਤੌਰ ਤੇ ਕਿ ਜੇ।